ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਮੋਗਾ। ਤਾਜੀ ਸੂਈਆਂ ਵੇ ਗਾਵਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਪੈਂਦੀ ਹੈ ਜੀ।
Mobile number?
6284410416, 6284410416 ਜੀ।
ਠੀਕ ਹੈ ਜੀ। ਹਾਂਜੀ ਬਾਈ, ਕਿੰਨੀਆਂ ਵਹਿੜਾਂ ਵਿਕਾਊ ਆਪਣੇ ਕੋਲ ਅੱਜ?
ਆਪਣੇ ਕੋਲੇ ਵੀਰੇ ਦੋ ਆ ਸੀਗੀਆਂ ਤਾਂ ਤਿੰਨ, ਤੇ ਆਹ ਵਹਿੜ ਦਾ ਸੌਦਾ ਹੋ ਗਿਆ, ਬੰਦੇ ਨੇ ਸਾਈ ਪਾਤੀ ਸੀਗੀ, ਉਹ ਕਹਿੰਦੇ ਕੱਲ ਨੂੰ ਸੁਬਾਹ ਲੈ ਜਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਉਹ ਰਾਤ ਸੂਈ ਸੀ ਮੰਨ ਕੇ ਚਲੋ 8 ਵਜੇ, ਤੇ ਇਹ ਆਹ ਸੁਬਾਹ ਸੂਈ ਆ ਵਹਿੜ।
ਹਾਂਜੀ। ਠੀਕ ਹੈ ਜੀ।
ਜੇਰਾਂ ਦੋਨਾਂ ਦੀਆਂ ਕੰਪਲੀਟ ਹੀ ਸੀਗੀਆਂ, ਆਹ ਪਈਆਂ ਦੋਨਾਂ ਦੀਆਂ।
ਠੀਕ ਹੈ ਜੀ।
ਤੀਜੀ ਆ ਇਹਨਾਂ ਨੂੰ ਵੇਖ ਕੇ ਸੂਣ ਲੱਗ ਗਈ, ਦਿਨ ਤੋਂ ਉਹਦੇ ਪਏ ਸੀਗੇ 7-8 ਵਜੇ ਵਹਿੜ ਦੇ।
ਠੀਕ ਹੈ ਜੀ।
ਹਾਂ, ਤੇ ਉਹ ਸੂਣ ਲੱਗ ਗਈ, ਉਹਦੇ ਮਗਰ ਬੱਚਾ ਵੀਰੇ।
ਉਹਦੇ ਮਗਰ ਬੱਚਾ, ਇਹਨਾਂ ਮਗਰ ਬਾਈ?
ਹਾਂਜੀ, ਇਹਦੇ ਮਗਰ ਵੱਛੀ ਆ ਬਾਈ, ਵੱਛੀ ਬਹੁਤ ਵਧੀਆ ਵਾ, ਬਰੀਡ ਬਰੂਡ ਬਹੁਤ ਆ, ਆਪ ਹੈਰ ਸ਼ਹਿਰ ਦੀ ਆ, ਵੱਛੀ HF ਦੀ ਆ ਵੇ ਮਗਰ ਵੇਖ ਵੱਛੀ ਦਾ ਬੂਥੀ ਬੂਥੀ ਬਹੁਤ ਛੋਟੀ ਜੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹਾਂਜੀ ਬਾਈ, ਦੱਸੋ ਹੁਣ ਕਿਵੇਂ ਸੂਈ ਹੈ, ਕੀ ਗੱਲਬਾਤ ਜਰਸੀ?
ਇਹ ਦੂਜੇ ਸੂਏ ਸੂਈ ਆ ਬਾਈ, ਤੜਕੇ ਦੀ ਸੂਈ ਆ, ਤੇ 2-2.5 ਕਿਲੋ ਬੌਲੀ ਕੱਢੀ ਵੀ ਆ ਇਹਦੀ।
ਹਾਂਜੀ।
ਉਹ ਠੰਡੀ ਆ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ ਲੈ, ਕੋਈ ਬੱਚੇ ਦਾ ਨਹੀਂ ਵਹਿਮ ਲੈ, ਚਵਾਈ ਵੀ ਰੂੰ ਵਰਗੀ ਆ ਲੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ।
ਲੈ
ਠੀਕ ਹੈ ਜੀ। ਤੇ ਸੂਆ ਦੂਜਾ ਜੀ ਇਹ?
ਦੂਜਾ ਸੂਆ ਸੂਈ ਆ ਬਾਈ।
ਤੇ ਪੰਜਾਬ ਵਾਲੀ ਜਰਸੀ ਜੀ?
ਹਾਂ, ਪੰਜਾਬ ਵਾਲੀ ਜਰਸੀ ਆ ਬਾਈ, ਜਰਸੀ ਤੇ HF ਦਾ ਕ੍ਰਾਸ ਆ, ਹੈਰ ਸ਼ਹਿਰ ਆ ਇਹ ਵੀਰੇ।
ਮਾੜੀ ਤੋਰੋਗੇ ਜੀ ਇਹਨੂੰ? ਠੀਕ ਹੈ ਜੀ।
ਹਾਂ,
ਲਓ ਭਰਾ, ਦੇਖ ਸਕਦੇ ਹੋ। ਲਓ ਜੀ। ਲਓ ਜੀ, ਠੰਡੀ ਸੀਲ ਆ ਪੂਰੀ। ਬਾਕੀ ਠੰਡ ਦਾ ਕਰਕੇ ਥੋੜਾ ਜਿਹਾ ਪਲੜਾ ਉਹ ਵੀ ਤੁਹਾਨੂੰ ਲਾ ਕੇ ਦਿਖਾ ਦਾਂਗੇ, ਲੇਵਾ ਲੂਵਾ ਤੁਸੀਂ ਅੰਦਾਜ਼ਾ ਲਾ ਸਕਦੇ ਭਰਾ। ਲਓ ਜੀ। ਠੀਕ ਹੈ ਜੀ।
ਉਹ ਲੱਸੀ ਲਾਮੀ ਨਹੀਂ ਵੀਰੇ, ਆ ਝੁੱਲ ਦਾ ਵੈਸੇ ਤਾਜੀ ਸੂਈ ਕਰਕੇ ਦਿੱਤਾ ਸੀ ਨਾ, ਰੰਗਬਾਜ਼ ਊਂ ਕੋਈ ਵਾਸਤਾ ਨਹੀਂ ਗਾ, ਠੰਡੀ ਬਥੇਰੀ ਆ ਵੈੜ ਲੈ, ਕੋਈ ਭਲਾ ਜਵਾਕ ਚੋਈ ਜਾਵੇ, ਕੋਈ ਐ ਨਹੀਂ ਲੱਤਾਂ ਛੜਾਂ ਵਾਲਾ ਕੰਮ ਨਹੀਂਗਾ, ਨਸਲ ਅਕਲ ਵਾਲੀ ਆ ਵੈੜ, ਕੋਈ ਐ ਨਹੀਂ ਵੀ ਲੱਤਾਂ ਛੜਾਂ ਮਾਰਨ ਵਾਲੀ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ।
ਬਾਕੀ ਬੱਚਾ ਮਗਰ ਬਹੁਤ ਚੰਗਾ ਵੀਰੇ, ਵੱਛੀ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਲਓ ਕੱਦ ਕਾਠ, ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ। ਠੀਕ ਹੈ ਜੀ। ਲਓ ਜੀ, ਵੱਛੀ ਆਪਾਂ ਨੂੰ ਬਾਈ ਨੇ ਦਿਖਾਈ ਦਿੱਤੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਜਾਇਜ਼ ਇਹਦਾ।
ਰੇਟ ਵੀਰੇ ਆਪਾਂ ਲੈਣ ਦੇਣ ਵਾਲਾ ਹੀ ਕੰਮ ਕਰਨਾ ਵਾ, ਮਾਣ ਤਾਣ ਹੀ ਹੋਊਗਾ, 57,000 ਦੀ ਵੈੜ ਦੇ ਦਿਆਂਗੇ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ।
ਕੋਈ ਸੌਦੇਬਾਜ਼ੀ ਵਾਲਾ ਕੰਮ ਕਰਨਾ ਫੇਰ ਭਲਾ 65 ਕਰਾਈ ਜਾਵੇ, ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ।
ਕਿਉਂ ਵਾਲਾ ਲੈਣ ਦੇਣ ਵਾਲਾ ਕੰਮ ਹੋਊਗਾ।
ਹਾਂਜੀ।
57 ਦੀ ਕਹੀ 55,000 ਦੀ ਵੈੜ ਦੇਵਾਂਗੇ, ਵਿੱਚੋਂ ਛੋੜ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਫੇਸ ਕੁਆਲਿਟੀ ਚੰਗੀ ਤਰ੍ਹਾਂ ਫਿਰ ਦੇਖ ਲਓ। ਲਓ ਜੀ, ਠੀਕ ਹੈ ਜੀ। ਮਗਰ ਵੀ ਵੱਛੀ ਬਹੁਤ ਸੋਹਣੀ ਆ, ਉਹ ਬੈਠੀ ਆ।
ਵੱਛੀ ਨਸਲ ਵਾਲੀ ਆ ਵੀਰੇ, ਕੋਈ ਐ ਨਹੀਂ ਦੋਗਲਾ ਪਾਣੀ ਵੱਛੀ, ਬਰੀਡ ਵਾਲੀ ਆ ਵੱਛੀ।
ਹਾਂਜੀ ਹਾਂਜੀ, ਦਿਖਾ ਦੀ। ਠੀਕ ਹੈ ਜੀ। ਹਾਂਜੀ ਬਾਈ ਜੀ।
ਜੇਰੇ ਦੀ ਆ ਪਈ ਆ ਬਾਹਰ।
ਠੀਕ ਹੈ ਜੀ, ਬਾਹਰਲੀ।
ਹਾਂ,
ਠੀਕ ਹੈ ਜੀ। ਤੇ ਆ ਦੂਜੇ ਨੰਬਰ ਵਾਲੀ ਹੈ ਬੇਗੀ।
ਇਹ ਬੈਗੀ ਵੀਰੇ, ਇਹਦਾ ਸੌਦਾ ਹੋ ਗਿਆ।
ਠੀਕ ਹੈ ਜੀ।
ਲੋ ਭਰਾ, ਇਹ ਬਾਈ ਕਹਿੰਦਾ ਸੌਦਾ ਹੋ ਗਿਆ। ਠੀਕ ਹੈ ਜੀ।
ਇਹਦੇ ਮਗਰ ਵੀ ਵੱਛੀ ਹੋਈ ਸੀਗੀ।
ਠੀਕ ਹੈ ਜੀ, ਠੀਕ।
ਦੁੱਧ ਇਹਦਾ 20 ਤੋਂ ਪਲੱਸ ਹੀ ਪਾ ਦੂ ਬੈੜ।
ਠੀਕ ਹੈ ਜੀ। ਹਾਂਜੀ, ਇਹ ਦੱਸੋ ਜੀ ਤੀਜੀ ਦਾ।
ਇਹ ਵੀਰੇ ਤੀਜਾ ਸੂਆ ਸੂਈ ਆ, ਆਪਾਂ ਕਹਿ ਦਈਏ ਦੂਜੇ ਸੂਏ ਸੂਈ ਆ, ਤੀਜੇ ਸੂਏ ਸੂਈ ਆ ਤੇ ਵੱਛਾ ਮਗਰ ਆ ਇਹਦੇ।
ਹਾਂਜੀ। ਹਾਂਜੀ, ਇਹਦੇ ਬੱਸਾ ਜੀ।
ਹਾਂ ਵੱਛਾ।
ਲੋ ਭਰਾ, ਬੱਸਾ ਜੀ ਮਗਰ। ਠੀਕ ਹੈ ਜੀ, ਚੈੱਕ ਕਰ।
ਇਹਦੇ ਵੈੜ ਦੇ ਜੇ ਦਿਨ ਪੂਰੇ ਸਹੀ 1-2 ਤਰੀਕ ਨੂੰ ਦਿਨ, ਜਿਹੜੇ ਮਾਲਕਾਂ ਨੇ ਦੱਸਿਆ ਆਪਾਂ ਨੂੰ 2 ਤਰੀਕ ਦੱਸੀ ਸੀਗੀ ਉਹਨਾਂ ਨੇ।
ਠੀਕ ਹੈ ਜੀ,
ਯਾਨੀ ਕਿ ਮੰਨ ਕੇ ਚੱਲਾ ਗਾਂਆਂ ਸੂਪੀਆਂ ਨੇ, ਵਾਸ਼ਨਾ ਨਾਲ ਹੀ ਬੱਚਾ ਧਰ ਦਿੰਦੀਆਂ ਗਾਂਆਂ, ਸਮੈਲ ਨਹੀਂ।
ਸਹੀ ਗੱਲ ਹੈ ਜੀ।
ਵੱਡੀ ਵੱਡੀ ਵੈੜ ਬਹੁਤ ਆ ਵੈੜ, ਕੋਈ ਐ ਨਹੀਂ ਨਿੱਕੀ ਜੀ ਨੀ ਗੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਲੇਵੇ ਤੁਹਾਨੂੰ ਤਾਜ਼ਾ ਤੁਸੀਂ ਲਾ ਹੀ ਸਕਦੇ ਹੋ ਭਰਾ। ਲੋ ਜੀ, ਕੱਦ ਕਾਠ ਸੁੱਖ ਨਾਲ ਕਰਨ ਵਾਲੀ ਆ।
ਦੁੱਧ 25 ਕਿਲੋ ਵੀਰੇ ਦੂਜੇ ਸੂਏ ਦਿੱਤਾ ਵਾ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਦੁੱਧ 27-28 ਕਿਲੋ ਆਰਾਮ ਨਾਲ ਪਾ ਦੂਗੀ।
ਆ ਦਿਖਾ ਦਿਓ ਮਾੜਾ ਜਿਹਾ।
ਜਾਨ ਜੱਪੇ ਵਾਲੀ ਆ, ਕੋਈ ਲਿੱਸੀ ਦਾ ਵੀ ਨਹੀਂ ਲੈ,
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਕੋਈ ਲਿੱਸੀ ਨਹੀਂ ਗੀ ਵੈੜ, ਕੋਈ ਆਪਾਂ ਕਹਿ ਦਈਏ ਵੀ ਸੂ ਕੇ ਵੀ ਪਤਲੀ ਪੈ ਗਈ।
ਠੀਕ ਹੈ ਜੀ,
ਚੁਆਈਆਂ ਨਾਲ ਇੱਕ ਦੋ ਚੁਆਈਆਂ ਲੱਗ ਗਈਆਂ ਨੇ, ਵਧੀਆ ਬਣ ਜਾਣਾ ਵੈੜ ਨੇ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਲੋ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਲੋ ਜੀ, ਹਲੇ ਜੇਰ ਪਈ ਨਹੀਂ ਬੱਸਾ।
ਜੇਰ ਤਾਂ ਵੀਰੇ ਬਹਿ ਗਈ 10 ਮਿੰਟ ਜਾਂ ਹੁਣ ਤੂੰ ਬੈਠੀ ਹੋਈ ਸੀ ਜੋ ਤੂੰ ਆਇਆ ਵੀਡੀਓ ਦਾ ਕਰਕੇ ਠਾਤੀ ਆਪਾਂ, ਜੇਰ ਤਾਂ ਬਹਿ ਗਈ 10 ਮਿੰਟਾਂ 'ਚ ਹੀ ਸੜ ਦੂਗੀ ਗਾਂ, ਤੁਰਿਆ ਵਾ ਲੜ ਤਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਜੀ,
ਦੁੱਧ 25-26 ਕਿਲੋ ਆਰਾਮ ਨਾਲ ਗਾਰੰਟੀ ਜੀ ਵਾਲਾ ਵੀ ਦੇ ਦੂਗੀ ਬੈੱਡ ਬਹੁਤ ਆ।
ਤੇ ਰੇਟ ਭਰਾ ਜਾਇਜ਼ ਜ਼ਿਆਦਾ।
ਰੇਟ ਵੀਰੇ ਮੁੱਲ ਕਰਾਉਣ ਦਾ ਭਲਾ 85,000 ਕਰ ਲੈ, 72,000 ਚੋਂ ਮਾਨਤਾਨ ਕਰ ਦਿਆਂਗੇ ਆਪਾਂ।
ਲੋ ਭਰਾ, ਬਾਈ ਨੇ ਬਿਲਕੁਲ ਜਾਇਜ਼ ਰੇਟ ਦੱਸਿਆ। ਠੀਕ ਹੈ, ਚੰਗੀ ਕੱਦ ਕਾਠ ਭਲੀ ਪਲੂਸੀ।
ਬਾਕੀ ਵੀਰੇ ਆਏ ਆ, ਕੋਈ ਆਏ ਨਹੀਂ ਗਾ ਵੀ ਇਹ ਕਿਹੜਾ ਵੀ ਆਪਾਂ ਕਰੀਏ ਵੀ ਦੋਗਲਾ ਪਾਣਾ।
ਹਾਂਜੀ,
ਬਾਕੀ ਰੁੱਤ ਵੀ ਚੰਗੀ ਆ, ਗਾਂਹ ਜਾ ਕੇ ਦੁੱਧ ਤਾਂ ਇਹਨਾਂ ਨੇ ਰੁੱਤ ਨੇ ਨਹੀਂ ਦੇਣਾ ਵਾ ਅਕਸਰ, ਇੱਕ ਨਹੀਂ।
ਠੀਕ ਹੈ ਜੀ, ਠੀਕ, ਠੀਕ ਹੈ।
ਹਾਂ।
ਲੋ ਭਰਾ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ ਤੇ ਬਾਏ।